ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਆਪਾਂ ਲੱਗੇ ਹਾਂ ਜੀ ਬਲੌਗ ਸ਼ੁਰੂ ਕਰਨ, ਅੱਠ ਵੱਜ ਗਏ ਤੇ ਜਸ਼ਨ ਦੀ ਰੋਟੀ ਰੈਡੀ ਕਰ ਰਹੇ ਸੀ। ਜਸ਼ਨ ਆਪਣਾ ਜਮਾ ਤਿਆਰ ਹੈ ਬਿਲਕੁਲ, ਵਰਦੀ ਵਰਦੀ ਪਾ ਰੱਖੀ ਹੈ। ਤੇ ਬਾਕੀ ਜਿਹੜੇ ਭੈਣ ਭਰਾ ਨਵੇਂ ਹੁੰਦੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਬਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਬਾਕੀ ਕੱਲ ਕੱਲ ਵਾਲੀ ਵੀਡੀਓ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ। ਮੈਨੂੰ ਜ਼ੁਕਾਮ ਹੋਇਆ, ਦੋ ਤਿੰਨ ਭੈਣਾਂ ਨੇ ਕਿਹਾ, ਕਹਿੰਦੇ ਦੀਦੀ ਕੋਟੀ ਪਾਇਆ ਕਰੋ। ਤੇ ਬਸ ਜੀ ਹੁਣ ਆਥਣ ਤੋਂ ਪਾਇਆ ਕਰੋ ਕੋਟੀ। ਪਤਾ ਕੀ ਹੈ, ਭੱਜਾ ਰੱਸੀ ਜੀ 'ਚ ਜਦੋਂ ਛਟੀਆਂ ਛੁਟੀਆਂ ਲੈ ਕੇ ਆਉਣੇ ਆ ਹਨਾ, ਉਹ ਨਾ ਵੀ ਕਾਜ ਆਉਂਦਾ ਬੱਲੇ ਕੋਟੀ ਦੇ ਨਾਲ, ਮੈਂ ਤਾਂ ਨਹੀਂ ਕੋਟੀ ਪਾਉਂਦੀ। ਤੇ ਜ਼ੁਕਾਮ ਜਿਹੜਾ ਕਿ ਮੈਨੂੰ ਲੱਗਦਾ ਜਾਂਦਾ, ਪਰ ਜਦੋਂ ਮੈਂ ਆਥਣੇ ਦੁੱਧ ਪੀ ਕੇ ਤੇ ਨੱਪ ਕੇ ਕੰਬਲ ਪੈ ਜਾਂਦੀ ਨਾ, ਤੜਕੇ ਨੂੰ ਸਹੀ ਹੋ ਜਾਂਦੀ। ਹੁਣ ਅੱਜ ਜਮਾਂ ਸਹੀ ਹੈ। ਤੇ ਬਸ ਜੀ ਲੱਗੇ ਪਏ ਆ ਕੰਮ ਧੰਦੇ। ਉਧਰਲਾ ਗੇਰਾ ਪਸ਼ੂ ਵਾਲਾ ਕੰਮ ਆਪਾਂ ਨਿਬੇੜਿਆ ਸਾਰਾ, ਬਸ ਹੁਣ ਇੱਧਰ ਨਾਲ ਲੱਗਦੇ ਆ। ਤੇ ਰਾਤ ਆਪਾਂ ਬਣਾਈ ਸੀ ਸਬਜ਼ੀ, ਤੁਹਾਨੂੰ ਪਤਾ ਹੀ ਹੈ, ਟਿੰਡਿਆਂ ਦੀ, ਸਾਰੀ ਖਾ ਲਈ। ਤੇ ਹੁਣ ਚਲੋ ਜਸ਼ ਮਿਸਤਰੀ ਆ ਜੇ, ਹਜੇ ਆਇਆ ਨਹੀਂ ਖੈਰ ਮਿਸਤਰੀ ਦਾ।
ਡੱਗੀ ਸਾਫ਼ ਕਰੀ ਜਾਂਦੇ ਤੇ ਉਹ ਭਰੀ ਜਾਂਦੇ ਆ ਟੋਆ।
ਹਾਂ, ਤੇ ਪਾਣੀ ਆ ਗਿਆ ਜੀ ਆਪਣੇ ਕੋਲੇ, ਖਾਲ 'ਚ ਚੱਲੀ ਜਾਂਦਾ ਨਹਿਰ ਦਾ ਪਾਣੀ। ਨਾਲੇ ਤਾਂ ਜਸ਼ਨ ਦੇ ਡੈਡੀ ਡੱਗੀ ਸਾਫ਼ ਕਰੀ ਜਾਂਦੇ, ਜਸ਼ਨ ਦੇ ਡੈਡੀ ਤੇ ਮੰਮੀ ਵੀ ਕਹਿੰਦੇ ਵੀ ਡੱਗੀ ਦੇ ਵਿੱਚੋਂ ਰੇਤਾ ਮਿੱਟੀ ਜਿਹੀ ਕੱਢ ਦਈਏ, ਮੁੜ ਕੇ ਸਿਆਲ ਸਿਆਲ ਸਾਫ਼ ਕਰਨ ਦੀ ਲੋੜ ਨਹੀਂ, ਜਦੋਂ ਸਿਆਲ ਲੰਘੇ ਤਾਂ ਫੇਰ ਸਾਫ਼ ਕਰ ਲਾਂਗੇ, ਕਿਉਂਕਿ ਹੁਣ ਤਾਂ ਖਾਲੀ ਹੋਈ ਹੈ। ਤੇ ਪਾਣੀ ਦਾ ਪੂਰਾ ਜ਼ੋਰ ਹੈ ਜੀ। ਬਸ ਹੁਣ ਆ ਹੁਣ ਮੋਟਰ ਲਾ ਕੇ ਡੱਗੀ ਭਰ ਲਾਂਗੇ। ਤੁਹਾਨੂੰ ਪਤਾ ਜੇ ਹੁਣ ਮਿਸਤਰੀ ਆਊਗਾ ਤਾਂ ਤਰਾਈ ਤਰੂਈ ਸਾਰਾ ਕਰਨਾ ਪਊ ਕੱਸੀ ਦੇ ਪਾਣੀ ਨਹੀਂ ਹਨਾ। ਜੇ ਆਪਾਂ ਵੀ ਬੰਬੀ ਦੇ ਪਾਣੀ ਨਾਲ ਕਰਦੇ ਆ ਹਨਾ, ਤਾਂ ਫਿਰ ਉਹ ਹੋਰ ਹੀ ਸੋਰਾ ਜਿਹਾ ਹੋ ਜਾਂਦਾ, ਚਿੱਟਾ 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 ਜਿਹਾ ਹੋਣ ਲੱਗ ਜਾਂਦਾ।
ਸੋਰਾ।
ਤੇ ਅਸੀਂ ਤਾਂ ਜੀ ਕੱਸੀ ਦੇ ਪਾਣੀ ਨਹੀਂ ਪਹਿਲਾਂ ਕਰੀ ਸੀ ਸਾਰੀ ਕੰਮ, ਤੇ ਹੁਣ ਵੀ ਕੱਸੀ ਦੇ ਪਾਣੀ ਨਹੀਂ ਤਰਾਈ ਤਰੂਈ ਕਰਾਂਗੇ।
ਇੱਟਾਂ ਹੀ ਉਹਦੀਆਂ ਮੋਟਰ ਦੇ ਪਾਣੀ ਨਾਲ ਬਣੀਆਂ ਸੀਗੀਆਂ।
ਹਾਂ, ਇੱਟਾਂ ਮੋਟਰ ਦੇ ਪਾਣੀ ਨਾਲ ਬਣੀਆਂ, ਇੱਟਾਂ ਦੇ ਵਿੱਚੋਂ ਨਾ ਚਿੱਟਾ ਚਿੱਟਾ ਸੋਰਾ ਜਿਹਾ ਨਿਕਲ ਹੀ ਜਾਂਦਾ। ਤੇ ਬਾਕੀ ਜੀ ਕੱਲ ਜਿਹੜੀ ਮੈਂ ਦੱਸਿਆ ਸੀ ਵੀ ਦਵਾਈ ਬਣਾਉਣੀ ਆ ਆਪਾਂ, ਉਹ ਦਵਾਈ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜ਼ਰੂਰ ਬਣਾਵਾਂਗੇ ਦਵਾਈ ਜੀ।
ਅੱਜ?
ਮੈਂ ਅੱਜ ਨਹੀਂ ਪੁੱਤ, ਬਣਾ ਲਾਂਗੇ ਇੱਕ ਅੱਧੇ ਦਿਨ ਚ, ਜਿੱਦੇ ਕਿਤੇ ਗਏ। ਵੀਡੀਓ ਜ਼ਰੂਰ ਸ਼ੇਅਰ ਕਰਾਂਗੇ, ਕਿਉਂਕਿ ਬਹੁਤ ਵਧੀਆ ਦਵਾਈ ਹੈ ਜੀ। ਮੈਨੂੰ ਤਾਂ ਇੰਨਾ ਜ਼ਿਆਦਾ ਰਾਹਤ ਮਿਲਦੀ ਹੈ ਨਾ, ਲਗਾਤਾਰ ਖਾਈ ਜਾਵੇ ਤਿੰਨ ਮਹੀਨੇ। ਜਿਵੇਂ ਠੰਡ ਹੁੰਦੀ ਹੈ, ਜਿਹੜੀਆਂ ਭੈਣਾਂ ਹੁਣ ਮੈਂ ਮੇਰੇ ਵਾਂਗੂ ਆਏ ਠੱਠ ਹੁੰਦੀਆਂ ਹਨਾ, ਕੀ ਜ਼ੁਕਾਮ ਲੱਗ ਜੇ, ਮੁੜ ਕੇ ਜ਼ੁਕਾਮ ਨਾ ਲੱਗੂਗਾ ਭਲਾ ਦੀ। ਕਿੰਨਾ ਹੀ ਬੰਦਾ ਵੀ ਬਿਨਾਂ ਟੋਪੇ ਸ਼ਾਲ ਤੋਂ ਲਿਆ ਫਿਰਦਾ ਰਹੇ, ਪਰ ਜ਼ੁਕਾਮ ਨਹੀਂ ਲੱਗਦਾ। ਬਾਹਲੀ ਵਧੀਆ ਦਵਾਈ ਹੈ ਤੇ ਆਪਾਂ ਬਣਾਵਾਂਗੇ, ਨਾਲੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਜੀ, ਹੁਣ ਆਪਣਾ ਜਸ਼ਨਾ ਖਾਂਦਾ ਰੋਟੀ, ਫਿਰ ਮਿਲਦੇ ਹਾਂ। ਲਓ ਜੀ, ਮੰਮੀ ਤੇ ਜਸ਼ਨ ਦੇ ਰੈਡੀ ਕਰੀ ਜਾਂਦੇ ਡੱਗੀ ਸਾਫ਼। ਮੰਮੀ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ, ਆ ਜਾਓ ਡੱਗੀ ਸਾਫ਼ ਕਰਕੇ। ਤੜਕੇ ਤੜਕੇ ਲੱਗੀ ਡਿਊਟੀ।
ਸਹੀ ਹੈ, ਠੰਡ ਬਹੁਤ ਜ਼ਿਆਦਾ ਮੰਮੀ ਹਨਾ।
ਪਾਣੀ ਹੈ ਨੀ, ਪਾਣੀ ਬਿਨਾਂ ਜਮਾ ਨਹੀਂ ਸਰਦਾ।
ਹੋਰ ਕਿੱਥੇ ਜਸ਼ਨ ਦੇ ਡੈਡੀ?
ਦਵਾਲਾ ਕੱਢਤਾ ਇੱਕ ਤਾਂ ਪਾਣੀ ਦਾ।
ਹੈਲੋ, ਤੜਕੇ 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 ਡੱਗੀ 'ਚ ਵਾੜਤਾ।
ਰੇਤਾ ਬਹੁਤ ਨਿਕਲਿਆ ਨਾ।
ਹੋਰ ਤਾਂ ਬਾਲਟੀਆਂ ਕੱਢਤੀਆਂ ਰੇਤੇ ਰੂਤੇ ਦੀਆਂ ਹੀ।
ਹੂੰ
ਚੱਲ ਹੁਣ ਸਿਆਲ ਟੱਪ ਜੂ।
ਹਾਂ, ਹੋਰ ਸਾਫ਼ ਹੋ ਗਈ ਵਧੀਆ। ਹੁਣ ਤਿੰਨ ਚਾਰ ਮਹੀਨੇ ਟੱਪ ਜਾਣਗੇ ਸਿਆਲ ਦੇ ਮੁੜ ਕੇ।
ਬੂੰਦ ਬੂੰਦ ਪਾਣੀ ਚੱਕ ਲੈ ਡੱਗੀ ਚ।
ਹੂੰ ਚੱਲ ਹੁਣ ਲਾ ਦਾਂਗੇ ਜੀ ਮੋਟਰ ਖਾਲ 'ਚ, ਫਿਰ ਭਰ ਜੂ। ਲਓ ਜੀ, ਕੇਰਾ ਸਾਰਾ ਕੰਮ ਫਤਿਹ ਹੋਇਆ। ਇੱਥੋਂ ਬਾਹਰ ਬੋਕਰ ਬੁੱਕਰ ਲਾਤੀ ਤੇ ਇਹੋ ਜਿਹਾ ਵਿਊ ਹੁੰਦਾ ਇਸ ਵੇਲੇ। ਕਣਕਾਂ ਦੇ ਉੱਤੇ ਹੁੰਦੀ ਹੈ ਤਰੇਲ, ਭਿੱਜ ਜਮਾਂ ਐ ਧੁੰਦ ਜੀ ਵੱਲੀ ਹੈ। ਦੇਖੋ ਕਿਵੇਂ ਆਸੇ ਪਾਸੇ ਤੇ ਕਣਕਾਂ ਤੇ ਪੂਰੀ ਤਰੇਲ ਹੈ। ਦੇਖੋ ਐਂ ਖੜਾ ਪਾਣੀ। ਲਓ ਜੀ, ਇਸ ਵੇਲੇ ਤਾਂ ਪੂਰਾ ਜਾ ਹੁੰਦੇ ਕਾਸੇ ਹੁੰਦੇ ਆਦੇ ਹੁੰਦੇ, ਕੋਟੀ, ਸ਼ਾਲ, ਟੋਪੇ, ਜਰਾਬਾਂ, ਬੂਟ, ਫੇਰ ਹੀ ਬਚਤ ਰਹਿੰਦੀ ਹੈ ਜੀ, ਹਨਾ। ਤੇ ਬਸ ਦਵਾਈ ਜੀ ਬਣਾਉਣੇ ਆ ਆਪਾਂ, ਇੱਕ ਅੱਧੇ ਦਿਨ ਚ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਫਿਰ ਜ਼ੁ- ਜ਼ੁਕਾਮ ਦੀ ਕਰ ਦਾਂਗੇ ਛੁੱਟੀ, ਠੀਕ ਆ। ਤੇ ਬਸ ਜੀ ਪਸ਼ੂਆਂ ਦਾ ਵੀ ਕਰਦੇ ਆ। ਇੱਕ ਅੱਜ ਅੱਜ ਆਦੇ ਸੀਗੇ ਇੱਕ ਟਰਾਲਾ ਸਟਾ ਲਾਂਗੇ ਮਿੱਟੀ ਦਾ ਤੇ ਉਹ ਟੋਆ ਜਿਹਾ ਭਰ ਜੂਗਾ, ਫਿਰ ਇਹਨਾਂ ਦੇ ਵਿਚਾਰਿਆਂ ਦੇ ਧੁੱਪੇ ਹੈਗੀ ਜਿਹੜੇ ਕਿੱਲੇ ਗੱਡੇ ਜਾਣਗੇ ਪਸ਼ੂਆਂ ਦੇ, ਧੁੱਪੇ ਬੰਨਿਆ ਕਰਾਂਗੇ ਪਸ਼ੂਆਂ ਨੂੰ। ਹੁਣ ਡੈਡੀ ਆਪਣੇ ਧੁੱਪ ਨਹੀਂ ਆਉਂਦੀ ਹੈ ਨਾ, ਹੁਣ ਧੁੱਪ ਨਹੀਂ ਆਉਂਦੀ ਆਪਣੇ ਇਹਦਾ ਕਰਕੇ। ਹਾਂ, ਉੱਚਾ ਹੋ ਗਿਆ, ਨਹੀਂ ਇੱਥੇ ਆ ਜਾਂਦੀ ਸੀ ਇਸ ਵੇਲੇ ਧੁੱਪ। ਲੋ ਜੀ, ਜਸ਼ਨ ਆਪਣਾ ਤਿਆਰ ਹੈ। ਟਿਫਨ ਪਾ ਲਿਆ ਪੁੱਤ? ਤੇਰਾ ਬਿਸਤਰਾ ਚੱਕਿਆ ਹੀ ਨਹੀਂ ਹੋਏ ਜੀ। ਜਸ਼ਨ ਨੂੰ ਮਿਲੋ, ਦਵਾਈ ਲੈ ਰਿਹਾ। ਸਤਿ ਸ਼੍ਰੀ ਅਕਾਲ ਬੁਲਾ ਦੇ। ਤੇ ਇੱਕ ਜਸ਼ਨ ਆਸ਼ੂ ਸ਼ਰਮਾ ਦੇ ਨਾਂ ਤੇ I D C ਪੁੱਤ, ਉਹਨਾਂ ਦਾ ਕੱਲ ਕਮੈਂਟ ਆਇਆ, ਕਹਿੰਦੇ ਮੈਨੂੰ ਜਸ਼ਨ ਬਹੁਤ ਪਿਆਰਾ ਲੱਗਦਾ, ਕਹਿੰਦੇ ਬਾਹਲਾ ਮੋਹ ਆਉਂਦਾ ਜਸ਼ਨ ਦਾ ਦੇ। Thank you ਕਹਦੇ, thank you Aunty ਜੀ।
Thank you.
ਲੋ ਜੀ, ਇਹ ਲੈਂਦਾ ਦਵਾਈ ਤੇ ਨਾ ਪੁੱਤ ਐ ਨਾ ਲੈ, ਨਿਗਾਹ ਨਾ ਲਿਆ ਕਰ, ਸਮਾਰ ਕੇ ਵਧੀਆ।
ਓਹੋ, ਦੁਬਾਰਾ ਤੋਂ ਲੈਣ ਲੱਗਿਆ ਹੁਣ।
ਹੋਰ ਦੋ ਦੋ ਲੈ ਕੇ ਕਮਲਿਆ ਦਿਨੇ ਨੀਂਦ,
ਉਹ ਭੁੱਲ ਹੀ ਗਿਆ ਮੈਂ।
ਹੋਰ ਨੀਂਦ ਨੂੰ ਆਉਣ ਲੱਗ ਜਾਂਦੀ ਪੁੱਤ। ਤੇ ਦਵਾਈ ਦਾ ਸਾਰੇ ਕਹਿੰਦੇ ਸੀ ਜਸ਼ਨੇ ਦੀ ਦਵਾਈ ਨਾਲ ਜਸ਼ਨੇ ਨੂੰ ਬਹੁਤ ਜ਼ਿਆਦਾ ਫਰਕ ਹੈ ਤੇ ਹੁਣ ਬਿਲਕੁਲ ਵੀ ਇਹਨੂੰ ਉਹ ਨਹੀਂ ਹੁੰਦੀ ਅਲਰਜੀ, ਨਾ ਕੋਈ ਸਿਰ ਅੱਗੇ ਸਿਰ ਜਾ ਖੁਰਕਦਾ ਸੀ, ਜਮਾਂ ਵੀ ਨਹੀਂ। ਹੁਣ ਤਾਂ ਇਹਨੂੰ ਬਹੁਤ ਜ਼ਿਆਦਾ ਉਹ ਰਾਹਤ ਹੈ। ਹੁਣ ਤਾਂ ਹਜੇ ਹੋਰ ਖਵਾਵਾਂਗੇ ਆਪਾਂ ਸਿਆਲ ਸਿਆਲ ਦਾ ਮਹੀਨਾ ਹੋਰ ਇਹਨੂੰ ਦਵਾਈ, ਤੇ ਫਿਰ ਇਹ ਤੋਂ ਬਾਅਦ ਜਮਾਂ ਛੁੱਟੀ ਹੋ ਜੂ, ਫਿਰ ਇੱਕ ਵਾਰੀ ਦੁਬਾਰੇ ਟੈਸਟ ਕਰਾਵਾਂਗੇ ਤੇ ਫਿਰ ਦੇਖਾਂਗੇ ਜੇ ਕੋਈ ਮਾੜੀ ਮੋਟੀ ਅਲਰਜੀ ਆਈ ਤਾਂ ਫਿਰ ਹੋਰ ਖਵਾ ਦਾਂਗੇ, ਤੇ ਜੇ ਉਹਨਾਂ ਨੇ ਆਖਿਆ ਵੀ ਲੋੜ ਨਹੀਂ ਫਿਰ ਆਪਾਂ ਉਹ ਨਾ ਕਰਾਂਗੇ, ਹਨਾ। ਹੋ ਗਏ ਆਪਾਂ ਨੂੰ, ਹੋ ਗਏ ਜਸ਼ਨ ਪੰਜ ਛੇ ਮਹੀਨੇ, ਹਨਾ, ਪੰਜ ਮਹੀਨਿਆਂ ਵਾਂਗੂ ਹੋ।
ਹੂੰ, ਗਰਮੀਆਂ ਚ ਸਟਾਰਟ ਕੀਤੀ ਸੀ।
ਹੂੰ ਚਲੋ ਜੀ, ਪਾ ਲਈ ਟੋਪੀ, ਬਿਸਤਰਾ ਚੱਕਾਂ ਤੇਰਾ ਮੈਂ। ਲਓ ਜੀ, ਨਹਾ ਧੋ ਕੇ ਆਪਾਂ, ਤੁਸੀਂ ਆਖਦੇ ਹੋਵੋਗੇ ਕਿੱਧਰ ਚੱਲੇ ਆ, ਆਪਾਂ ਲੈਣ ਚੱਲੇ ਆ ਮੰਮੀ ਕੜਾਈ।
ਹਮ।
ਕੜਾਹੀ ਕੜਾਹੀ ਲੈਣ ਚੱਲੇ ਆ ਆਪਾਂ, ਕਿਉਂਕਿ ਅੱਜ ਆਪਾਂ ਰਲਾਉਣੇ ਆ ਪੰਜੀਰੀ। ਤੇ ਅੱਜ ਜੀ ਮਿਸਤਰੀ ਕੈਂਸਲ ਕਰਤਾ ਮਿਸਤਰੀ ਨੇ, ਕੱਲ੍ਹ ਨੂੰ ਆਊਗਾ। ਉਹ ਜਿਨ੍ਹਾਂ ਦੇ ਪਹਿਲਾਂ ਲੱਗਿਆ ਸੀਗਾ, ਮਾੜਾ ਮੋਟਾ ਕੰਮ ਰਹਿੰਦਾ ਉਹਦੇ ਕੋਲੇ ਅੱਧੇ ਦਿਨ ਦਾ। ਅੱਜ ਅਸੀਂ ਆਖਿਆ ਫਿਰ ਅੱਧੇ ਦਿਨ ਤੋਂ ਬਾਅਦ ਤਾਂ ਵੀ ਚਲੋ ਦਿਹਾੜੀ ਪਊਗੀ ਹਨਾ, ਨਾ ਆਇਓ, ਕੱਲ੍ਹ ਨੂੰ ਆ ਜਿਓ ਆਂਦਾ। ਤੇ ਅਸੀਂ ਸਾਨੂੰ ਵੀ ਅੱਜ ਲਾਹਾ ਵੀ ਚਲੋ ਅਸੀਂ ਵੀ ਰਲਾ ਲਈਏ ਅੱਜ, ਕਿਉਂਕਿ ਆਏ ਆ ਜੀ ਘਿਓ ਜੋੜਿਆ ਪਿਆ ਹਨਾ, ਤੇ ਮੁੜ ਕੇ ਐਵੇਂ ਅਰਥ ਲੱਗ ਕੇ ਖਰਾਬ ਖਰੂਬ ਹੋ ਜਾਂਦਾ ਕਿ ਨਹੀਂ ਮੰਮੀ?
ਦੋ ਸਿਰ ਕਾਕੇ ਨੂੰ ਰਲਾ ਕੇ ਦਿੰਨੀ ਆ।
ਲਓ ਜੀ, ਤੇ ਅਸੀਂ ਆਖਿਆ ਵੀ ਚਲੋ ਘਿਓ ਪਿਆ ਹਨਾ ਜਿਹੜਾ, ਤਾਂ ਵੀ ਰਲਾ ਲਈਏ ਤੇ ਸਿਆਲ ਸਿਆਲ ਚਲੋ ਖਾਧਾ ਜਾਂਦਾ ਹਨਾ। ਤੇ ਬਾਕੀ ਜੀ ਸਮਾਨ ਸੱਲਾ ਜਸ਼ਨ ਦੇ ਡੈਡੀ ਹੁਣੀ ਲੈ ਕੇ ਆਏ ਆ ਵਿੱਚ ਦੀ ਟਾਈਮ ਕੱਢ ਕੇ, ਸਾਰਾ ਸਮਾਨ ਜਿਹੜਾ ਵਿੱਚ ਪੈਣਾ ਸੀ ਉਹ ਮੰਗਾ ਲਿਆ। ਤੇ ਬਸ ਹੁਣ ਲੈ ਕੇ ਰੱਬ ਦਾ ਨਾਂ ਤੇ ਆਪਾਂ ਕਰਦੇ ਹਾਂ ਸ਼ੁਰੂਆਤ। ਕਿਰਾਂ ਆਪਾਂ ਆਪਣੇ ਸਹਾਰਨਾ ਦੇ ਘਰ ਹੀ ਆਹ ਦੋਨੇ ਤੁਹਾਨੂੰ ਦੱਸਿਆ ਸੀ ਪਹਿਲਾਂ। ਤੇ ਇੱਧਰ ਇਹਨਾਂ ਦੇ ਜਿਹੜੇ ਇੱਧਰਲੇ ਪਾਸੇ ਕੋਠੀ ਹੈ, ਇਹਨਾਂ ਦੇ ਹੈਗੀ ਆ ਕੜਾਹੀ, ਤੇ ਆਪਾਂ ਲੈ ਕੇ ਆਉਣੇ ਆ ਤੇ ਫਿਰ ਆਪਾਂ ਕਰਦੇ ਹਾਂ ਸ਼ੁਭ ਆਰੰਭ ਆ ਕੇ। ਤੇ ਚਲੋ ਜੀ, ਤੇ ਇੱਕ ਵੀਰਾ ਆਇਆ ਅੱਜ ਦਿਹਾੜੀ ਤੇ, ਮਤਲਬ ਉਹ ਤੇ ਮਿੱਟੀ ਮੁੱਟੀ ਛੱਤਾਂ ਤੇ ਪਾਈ ਜਾਂਦੇ ਆ ਜੀ, ਕਿਉਂਕਿ ਮੀਂਹ ਕਣੀ ਦੇ ਵਿੱਚ ਫਿਰ ਔਖੇ ਹੁੰਦੇ ਆ। ਹੁਣ ਤਾਂ ਵਿਹਲੇ ਸੀਗੇ ਤੇ ਜਸ਼ਨ ਦੇ ਡੈਡੀ ਲੱਗੇ ਪਏ ਆ ਨਾਲ, ਤੇ ਵੀਰਾ ਵਿਚਾਰਾ ਜਮਾ ਨਹੀਂ ਖੜਦਾ, ਲੱਗੇ ਹੀ ਪਿਆ ਲੱਗੇ ਹੀ ਪਿਆ, ਉਰੀ ਵਾਂਗੂ ਘੁੱਕੀ ਜਾਂਦਾ। ਤੇ ਚਲੋ ਕੰਮ ਨਿਬੜ ਜੂਗਾ ਅੱਜ, ਮਿੱਟੀ ਪਾ ਦੇਣਗੇ। ਤੇ ਆਪਾਂ ਤੁਹਾਨੂੰ ਪਹੁੰਚ ਗਏ ਇਹਨਾਂ ਦੇ ਘਰੇ। ਲਓ ਜੀ, ਪਤਾ ਨਹੀਂ ਕਿੱਥੋਂ ਆਉਂਦੀ ਮੁਸ਼ਕ।
ਮੁਸ਼ਕਿਲ ਕਿੱਥੋਂ ਆਉਂਦੀ ਅੜ
ਫਿਰ ਆਪਾਂ ਉਰੇ ਹੋ ਜਾਂਦੇ ਹਾਂ, ਸ਼ਰਮ ਕਾਹਦੀ।
ਜੀ ਆਉਂਦੀ ਹੈ। ਚੀਜ਼ ਨਾ ਵਧੀਆ।
ਲਓ ਜੀ, ਮੈਂ ਤੇ ਮੰਮੀ ਆ ਲਿਆਈਆਂ ਕੜਾਹੀ। ਅਸੀਂ ਉੱਥੇ ਚਾਹ ਪੀ ਆਏ, ਨਾਲੇ ਪੀਤੀ ਸੀ ਵੈਸੇ ਚਾਹ ਤਾਂ ਘਰੇ। ਚਲੋ ਜਦੋਂ ਅਗਲੇ ਨੇ ਮਾਨ ਤਾਨ ਕਰਿਆ ਹਨਾ, ਫਿਰ ਬਹਿ ਗਏ। ਫਿਰ ਆਪਾਂ
ਮਾੜੀ ਟੇਢੀ ਜਿਹੀ ਲਟਕਾ।
ਲਓ ਜੀ, ਬਸ ਹੁਣ ਧਰਦੇ ਆ ਘਰੇ ਜਾ ਕੇ, ਲੈ ਕੇ ਰੱਬ ਦਾ ਨਾਂ, ਲੱਕੜਾਂ ਬਣਾਉਣੇ ਆ,
ਇਹ ਤੇ ਤੇਰਾ ਸਮਾਨ ਉਹ ਕਰਨਾ ਸਾਰਾ ਇਕੱਠਾ ਪੀਣਾ।
ਸਮਾਨ ਪੀ ਲਾਂਗੇ, ਕੋਈ ਨਹੀਂ। ਅੱਜ ਤਾਂ ਮੌਕਾ ਹੈਗਾ ਜੀ, ਫੇਰ ਫੇਰ ਤੁਹਾਨੂੰ ਪਤਾ ਆਂਹਦੇ ਹੁੰਦੇ ਹੈਗੇ ਫੇਰ ਮਿਸਤਰੀ ਨੇ ਲੱਗ ਜਾਣਾ, ਫਿਰ ਪੋਹ ਚੜ੍ਹ ਜੂਗਾ ਤੇ ਸਾ ਸ਼ਹੀਦੀ ਦਿਹਾੜੇ ਚੱਲਣ ਲੱਗ ਜਾਣਗੇ ਹਨਾ। ਫਿਰ ਉਦੋਂ ਤਾਂ ਆਪਦਾ ਵੀ ਮਨ ਨਹੀਂ ਕਰਦਾ ਤੇ ਊਂ ਵੀ ਜੀ ਨਹੀਂ ਭੈੜੇ ਲੱਗਦੇ ਆ ਹਨਾ। ਤਾਂ ਕਰਕੇ ਫਿਰ ਹੁਣ ਅਸੀਂ ਆਖਿਆ ਮੌਕਾ ਅੱਜ, ਚਲੋ ਅੱਜ ਜਿਹੜਾ ਟਾਈਮ ਲੱਗਣਾ ਉਹ ਤਾਂ ਲੱਗ ਹੀ ਲੱਗਣਾ ਹੀ ਹੈ। ਤੇ ਆਪਾਂ ਮਸਾਂ ਦਿਨ ਆਇਆ ਜੀ, ਕਿੱਦਾਂ ਦੇ ਰਾਏ ਸਲਾਹ ਕਰੀ ਜਾਂਦੇ। ਚਲੋ ਫਿਰ ਮਿਲਦੇ ਆ। ਲਓ ਜੀ, ਇਹ ਹੈ ਸਮਾਨ, ਇਹ ਹੈ ਮਖਾਣੇ, ਇਹ ਆ ਆਪਣੇ ਭੁੱਜੇ ਛੋਲੇ, ਇਹਨਾਂ ਦਾ ਆਟਾ ਬਣਾਉਂਦੇ ਆ ਪਾਊਡਰ। ਇਹ ਹੈ ਕਾਲੀ ਮੁਸਲੀ, ਸਫੇਦ ਮੁਸਲੀ ਤੇ ਖਸਖਸ ਤੇ ਖੋਪੇ ਦੀ ਠੂਠੀ, ਬਦਾਮ, ਕਾਜੂ, ਗੂੰਦ ਤੇ ਆਪਣਾ ਕੀ ਨਾਂ ਲੈਂਦੇ ਆ,
ਹਾਂ, ਮੈਨੂੰ ਪਤਾ ਐ ਤਾਂ ਮੈਂ ਐ ਲਾ ਲਾਈ ਨੂੰ ਬੜਾ ਟਾਈਮ ਹੋ ਗਿਆ ਹੈ। ਕੀ ਗੱਲ?
ਅਜਮੈਣ ਹਾਜ਼ਮੇ ਲਈ, ਤੇ ਕਾਲੀ ਮਿਰਚ ਤੇ ਕਮਰਕਸ, ਖੰਡ, ਤੇ ਸੱਤ ਕਿੱਲੋ ਆਪਣਾ ਘਿਓ ਹੋ ਗਿਆ। ਇੰਨਾ ਸਮਾਨ ਹੋ ਗਿਆ ਸੱਤ ਕਿੱਲੋ। ਬਾਕੀ ਆਟਾ ਪਊਗਾ ਜਿਹੜਾ ਛੇ ਕਿੱਲੋ ਪਊਗਾ ਕਿ ਕਿੰਨਾ, ਛੇ ਸੱਤ ਕਿੱਲੋ ਵਾਂਗੂ ਆਟਾ ਪੈ ਜਾਊਗਾ, ਪੰਜ ਛੇ ਪੈ ਜਾਊਗਾ।
ਲਾਈ ਨੂੰ ਸਾਰੇ ਲਿਆ ਦੇ ਲੱਕੜ ਲੱਕੜੀ ਲੈ ਲਵਾ ਲੱਤੇ।
ਤੇ ਚਲੋ ਆਪਾਂ ਆ ਗਈ, ਇਹਨੂੰ ਆਪਾਂ ਇੰਨੇ ਕੁ ਸਮਾਨ ਨੂੰ ਪੀਸਦੇ ਹਾਂ। ਤੇ ਕਿੱਲੋ ਆ ਗਈ, ਕਿੱਲੋ ਆ ਨੇ, ਬਾਕੀ ਸਮਾਨ ਅੱਧਾ ਅੱਧਾ ਕਿੱਲੋ ਹੈ।
ਪਰਾਂਠਾ ਦੇ ਦੇ ਮੈਨੂੰ,
ਪਰਾਤ ਤੁਸੀਂ ਲੈਣੀ ਆ? ਆ ਹੈਗੀ ਢਾਈ ਸੌ ਗ੍ਰਾਮ, ਆ ਵੀ ਢਾਈ ਸੌ ਗ੍ਰਾਮ, ਆ ਵੀ ਢਾਈ ਸੌ, ਆ ਵੀ ਢਾਈ ਸੌ, ਆ ਪੰਜਾਹ।
ਪਰਾਂਠਾ ਮੈਨੂੰ ਦੇ ਤੇ ਮੈਂ ਗੂੰਦ ਗੂੰਦ ਕੱਢੂੰਗੀ ਤੇ ਆਹ ਚੀਜ਼ ਕੱਢੂੰਗੀ।
ਹਾਂ
ਇਹ ਇਹਨਾਂ ਨੂੰ ਤਾਣਨੇ ਆ ਗੂੰਦ।
ਹੂੰ ਗੂੰਦ ਫਲੰਪ ਉਹ ਫੁੱਲੂਗੀ, ਫੇਰ ਹੀ ਉਹ ਹੋਊਗੀ, ਉਹ ਗ੍ਰੈਂਡ ਹੋਊਗੀ।
ਹੂੰ ਚਲ ਥੋੜਾ ਜਿਹਾ ਘਿਓ ਪਾ ਕੇ ਇਹਨਾਂ ਨੂੰ ਕੱਢੂੰ, ਫੇਰ ਸਾਰਾ ਪਾਉਂਗੀ।
ਹਾਂ ਹਾਂ ਹਾਂ। ਲਓ ਜੀ, ਪਾਤੇ ਮਖਾਣੇ। ਫਿਰ ਆਪਾਂ ਦੋ ਕਿੱਲੋ ਘਿਓ ਪਾਇਆ।
ਹੁਣ ਬਣਨਗੇ ਵੇ।
ਹੂੰ ਉਹਨੇ ਡਬਲ ਹੋ ਜਾਣਗੇ।
ਹੂੰ ਉਹ ਢੇਡ ਨਹੀਂ ਬਣਦੇ।
ਹੂੰ ਇਹਦੇ ਨਾਲ ਜੀ ਇਹ ਭੁਰਭੁਰੇ ਹੋ ਜਾਣਗੇ, ਫਿਰ ਇਹ ਵੀ ਮਿਕਸ ਹੋ ਜਾਣਗੇ ਵਧੀਆ। ਜਦੋਂ ਆਪਾਂ ਰਗੜਨੇ ਹੁੰਦੇ ਆ, ਵਧੀਆ ਰਗੜੇ ਜਾਣਗੇ। ਕਿਹੜਾ ਹਿਲਾਣਾ, ਖੜ ਜਾ।
ਹੂੰ ਇੱਕ ਪਾਸੇ ਹੋ ਜਾਣਗੇ, ਲਾਉਣੇ ਤਾਂ ਪੈਣਗੇ।
ਦੂਜੀ ਗੂੰਦ ਨਹੀਂ ਲਿਆ, ਸੇਵੀ ਗੂੰਦ ਨਹੀਂ ਹੁੰਦੀ ਜਿਹੜੀ, ਸੇਵੀ ਗੂੰਦ ਆਖਣਾ ਸੀ ਉਹਨੂੰ।
ਹੂੰ ਨਰਮਾ ਨਹੀਂ ਆਉਂਦੀ।
ਇਹ ਤਾਂ ਨਾਲ ਦੀ ਨਾਲ ਹਾ ਰਹੇਗੀ ਸਾਈਡ ਤੇ ਮੰਮੀ।
ਬਸ ਐ ਹੁਣ ਕੱਢੂ ਬਾਹਰ ਚ ਮੈਂ
ਲਓ ਜੀ, ਆਟਾ ਆਪਣਾ ਬਸ ਲਗਭਗ ਭੁੱਜਿਆਂ ਵਰਗਾ ਹੀ ਹੈ। ਤੇ ਜਸ਼ਨਦੀਪ ਸਿੰਘ ਇਹ ਆਪਾਂ ਥੋੜ੍ਹਾ ਜਿਹਾ ਘੱਟ ਹੀ ਦੜ ਫੜ ਕਰਨੇ ਆ, ਬਦਾਮ ਤੇ ਕਾਜੂ ਵਗੈਰਾ, ਤੇ ਜਿਹੜਾ ਖੋਪਾ ਆਪਾਂ ਉਹ ਕਰਦੇ ਆ ਕੱਦੂਕਸ। ਮੈਨੂੰ ਤਾਂ ਠੀਕ ਲੱਗਦਾ ਮੰਮੀ, ਹੈ ਨਾ?
ਮਾੜਾ ਜਿਹਾ ਹੋਰ ਲੱਗ, ਮਾੜਾ ਜਿਹਾ ਹੋਰ ਕੱਚਾ ਜਿਹਾ ਕਿੰਨੀ ਕੁ ਆਉਂਦੀ ਉੱਥੇ ਗੱਲ
ਹੈਂ ਵਧੀਆ ਆਉਂਦੀ ਆ ਫੁੱਲ।
ਹੋਰ ਬਣ ਜਾਣਗੇ ਮਾੜਾ ਜਿਹਾ, ਫਿਰ ਬੱਗਾ ਜਿਹਾ ਨਾ ਰਹਿ ਜੇ।
ਹੂੰ
ਉਹ ਤਾਂ ਹੋਰ ਦਸ ਮਿੰਟ ਲੱਗ ਜਾਣਗੇ
ਹੂੰ ਹੂੰ ਲਓ ਜੀ, ਮੁੰਡੇ ਦਾ ਰਗੜਾ ਚੈੱਕ ਕਰੋ, ਸਪੀਡ ਦੇਖੋ। ਤੇ ਕਹਿੰਦਾ ਮੈਂ ਤਾਂ ਕੁੰਡੇ ਘੋਟੇ ਜੀ ਮੈਂ ਉਹ ਕਰਨੇ ਆ, ਕਹਿੰਦਾ ਉਹਦੇ 'ਚ ਤਾਂ ਕਹਿੰਦਾ ਤਾਕਤ ਮਰ ਜੂਗੀ। ਹੈ ਜਸ਼ਨ, ਕਮਰ ਕਸ ਰਗੜ ਰਿਹਾ।
ਹੂੰ
ਇਹਨੂੰ ਛਾਣ ਲਾਂਗੇ ਜਸ਼ਨ, ਕਿਹੜਾ ਛਾਣ ਕੇ ਇਹ ਚ ਪਾ ਦਾਂਗੇ ਆਪਾਂ ਇਸ ਚ, ਤੇ ਫੇਰ ਆਪਾਂ ਜਿਹੜਾ ਬਚੂਗਾ ਦੁਬਾਰੇ ਰਗੜ ਲਾਂਗੇ ਪੁੱਤ ਓਏ।
ਲਿਆਓ ਕਿੱਥੇ?
ਹੋ ਬਈ ਚਾਹ ਪੁੰਨੀ, ਉਹ ਚਾਹ ਪੁੰਨੀ ਆਖੀ ਨਾ, ਛਾਣਨੀ ਤਾਂ ਉਹ ਨਵੀਂ। ਤੇ ਮੈਂ ਕਰੀ ਜਾਂਦੀ ਸੀਗੀ ਕੱਦੂਕਾਸ ਆਪਣਾ
ਬਾਟੀ ਚ।
ਖੋਪਾ ਹੈਂ, ਇਹਦੇ ਚ ਹੀ ਛਾਣ ਦੀ। ਉਹ ਚੱਕ ਲੈ, ਉਹਦੇ ਵਿੱਚ ਨਾ ਉਹ ਹੋਊਗਾ ਛੋਲਾ ਜਿਹੜਾ ਭੁੱਜੇ ਛੋਲੇ ਉਹ ਕਰੇ ਸੀ ਬੂਰ ਜਾ, ਉਹ ਉੱਥੇ ਪਾਇਆ ਖਾਲ ਵਾਲੀ ਬਾਲਟੀ ਚ। ਭੱਜ। ਲਓ ਜੀ, ਲੱਗ ਗਏ ਸਮਾਨ ਪਾਉਣ। ਵਾਹਿਗੁਰੂ। ਖਾਣਾ ਵੀ ਸੌਖਾ ਨਹੀਂ ਹੁੰਦਾ ਮੰਮੀ, ਹਨਾ?
ਸਾਰਾ ਜ਼ੋਰ ਲਾ ਕੇ
ਸਾਰਾ ਜ਼ੋਰ ਲੱਗ ਜਾਂਦਾ, ਸਾਰਾ ਦਿਨ ਲੈ ਜਾਂਦਾ ਗਾ।
ਹੱਥ ਦੁਖਣ ਲੱਗ ਗਏ।
ਹੂੰ
ਮੈਂ ਤਾਂ ਸੋਚਣਾ ਹੈ ਯਾਰ।
ਹੂੰ
ਲੈ ਪਰਾਤ ਵੀ ਕਰ ਹੁਣ ਤੈਨੂੰ ਵਾੜ ਦੇਣੀ ਪਊ ਮੇਰੇ ਨਾਲ।
ਦਵਾ ਦੂੰਗੀ ਮੈਂ।
ਹੋਰ ਤਾਂ ਕੁਛ ਰਹਿ ਗਿਆ?
ਬਸ ਹੋਰ ਤਾਂ ਕੁਛ ਨਹੀਂ, ਜਿਹੜਾ ਜਸਨ ਉਹ ਰਗੜੀ ਜਾਂਦਾ ਉਹ ਹੀ ਹੋਊਗਾ ਮਾੜਾ ਮੋਟਾ, ਥੋੜਾ ਜਿਹਾ ਰਹਿੰਦਾ ਜਿਹੜਾ। ਲਓ ਜੀ, ਪਾਤੀ ਗੂੰਦ ਤੇ ਮਖਾਣੇ।
ਬਰਕਤ ਕਰੇ ਵਾਹਿਗੁਰੂ,
ਹੋਰ
ਲੱਗ ਜੇ ਜਿਹੜਾ ਫੇਰ ਖਾਊ।
ਹੋਰ ਜਿਹੜਾ ਬਸ ਖਾਵਾਂਗੇ ਆਂਹਦੇ ਹੁੰਦੇ ਆ ਵੀ ਸਰੀਰ ਨੂੰ ਲੱਗ ਜੇ, ਹਨਾ।
ਹਾਂ,
ਵਾਹਿਗੁਰੂ, ਬਾਕੀ ਵਾਹਿਗੁਰੂ ਤੰਦਰੁਸਤੀ ਰੱਖੇ।
ਕੜਾਹੀ ਖੜ
ਬਸ ਫੜਦੀ ਹਾਂ।
ਤੇ ਕਾਸੇ ਹੋਵੇ ਨਾ, ਉੱਤੇ ਖੜ ਜੇ ਲਾਈ ਹਨਾ,
ਹੂੰ ਆਪਾਂ ਹੁਣੀ
ਚੱਲਦੀ ਹੈ ਜਿਹਦਾ ਇੱਟਾਂ ਲਾ ਲੈਣੀ
ਥੱਲੇ ਤਾਂ ਚਲੋ।
ਤੇ ਜਾਣ ਕਰਨਾ ਹੀ ਤੇ ਮੇਰੇ ਹੱਥ ਕੂਲੇ ਹੋ ਗਏ।
ਹੂੰ
ਕਿੰਨੇ ਕਿੱਲੋ ਹੋਊਗਾ ਇਹ?
ਕਿਲੋ ਤਾਂ ਬਹੁਤ ਹੋ ਗਿਆ ਖਾਣ ਵਾਲਾ ਬਈ।
ਹਾਂ,
ਫਿਰ ਵੀ ਕਿੰਨੇ ਕਿੱਲੋ?
ਆਏਂ ਤਾਂ ਹੁਣ ਕੀ ਪਤਾ ਪਤਾ ਆਪਾਂ ਕਿਹੜਾ
ਘਿਓ ਬਹੁਤ ਆ ਲੋਕਾਂ ਦੀਆਂ ਦਵਾਈਆਂ ਹੈ
ਵੀਹ ਕਿੱਲੋ ਹੋਊ?
ਇੰਨਾ ਨਹੀਂ।
ਵੀਰੇ,
ਹੂੰ
ਪੰਦਰਾਂ।
ਘਿਓ ਬਹੁਤ ਆ।
ਹੂੰ ਹਜੇ ਫਿਰ ਖੰਡ ਵੀ ਸੋਕੂ,
ਹਾਂ,
ਖੁਸ਼ਕ ਹੁੰਦੀ ਹੈ ਵੀ।
ਆ ਖੰਡ ਸਾਰੀ ਪਾਉਂਗੇ?
ਹੂੰ
ਹੋਰ
ਦਸ ਬਾਰਾਂ ਕਿੱਲੋ ਤੋਂ ਤਾਂ, ਦਸ ਕਿੱਲੋ ਤੋਂ ਤਾਂ ਵੱਧ ਹੀ ਹੋਊ ਬੀਬੀ, ਹਨਾ?
ਲੈ ਮੰਮੀ, ਮੈਂ ਤਾਂ ਕਹਿੰਦੀ ਖੰਡ ਵੀ ਪਾ ਦੇ ਥੋੜ੍ਹੀ, ਖੰਡ ਪਾ ਦੇ ਥੋੜ੍ਹੀ।
ਪਰਾਂਠੇ ਕਰ
ਹਾਂ ਵਿੱਚ ਮੱਖੀ ਮੰਮੀ, ਮੱਖੀ ਮੱਖੀ ਖੰਡ ਦੇ ਵਿੱਚ।
ਮੈਨੂੰ ਵੀ ਦੇਸੀ ਸੀ ਅੱਗੇ।
ਆਸ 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 ਕੱਢ ਦੇ, ਇਹ ਵਿੱਚ ਦੀ ਬਣ ਗਈ ਨਾ, ਥੱਲੇ ਹੀ ਗਈ। ਖੜ ਜਾ, ਮੈਂ ਮੈਂ ਕੱਢਦੀ ਹਾਂ।
ਲੈ
ਇਹਨੂੰ ਪਾ ਦੇ। ਲੋ ਜੀ,
ਇੱਕ ਮਿੰਟ ਖੜ ਜਾ, ਆਈ ਨਹੀਂ ਫਲ ਦੀ ਹੁਣ ਤੇ ਕੱਲੀ ਤੋਂ
ਪਾ ਦੇ ਗਿਰਾਂ, ਫਿਰ ਇਕੱਠੇ ਲਾ ਦਾਂਗੇ।
ਹੋਰ
ਲਓ ਜੀ, ਹੁਣ ਸਿਆਲ ਸਿਆਲ ਮੌਜ ਮਾਰਾਂਗੇ। ਹਜੇ ਆਪਣਾ ਜਸ਼ਨਾ ਕਹਿੰਦਾ ਸੀ ਵਿੱਚ ਦੀ, ਕਹਿੰਦਾ ਮੈਨੂੰ ਦੂਜੀਆਂ ਪਿੰਨੀਆਂ ਬਣਾ ਕੇ ਦਿਓ,
ਹਾਂ, ਬੜੀਆਂ ਸਵਾਦ ਸੀ ਕਿ ਵੀ ਪਿਛਲੇ ਹਾਂ, ਚੌਲਾਂ ਵਾਲੀਆਂ।
ਉਹਦੇ ਵਾਲੀਆਂ, ਕੀ ਨਾਮ ਇਹਦਾ, ਚੌਲਾਂ ਵਾਲੀਆਂ ਪਿੰਨੀਆਂ।
ਪਿਛਲੇ ਕਿਹੜੇ ਬਣਾਈਆਂ ਸੀ ਨਾ।
ਹੂੰ, ਪਿਛਲੇ ਗੇੜੇ ਆਪਾਂ ਖੋਆ ਪਾਇਆ ਸੀ ਵਿੱਚ ਦੁੱਧ ਦਾ, ਤਾਂ ਸਵਾਦ ਸੀ। ਕੱਲੀਆਂ ਨਹੀਂ ਸਵਾਦ ਲੱਗਦੀਆਂ। ਲਓ ਜੀ, ਹਾਂ,
ਹੈ ਅੰਮੀ, ਕਤੂਰਿਆਂ ਦੇ ਥੋੜੀ ਜਿਹੀ ਪਰਾਲੀ ਸੁੱਟੇ ਹੋਣੇ, ਉਹਨਾਂ ਦਾ ਨਾ ਸਾਰਾ ਹੀ ਉਹ ਹੋ ਰਿਹਾ।
ਕੀ ਹੋ ਗਿਆ?
ਇੱਕ ਪਾਸੋਂ ਢਹਿਆ ਪਿਆ ਸਾਰਾ ਹੀ ਉਹ ਹੈ, ਓਲਾ ਹੈ ਨਹੀਂ।
ਛੱਡੀਆਂ ਸਿੱਟਿਆ ਚਾਰ,
ਰਾਤ ਨੂੰ ਹਵਾ ਉਹ ਠੰਡੀ ਹਵਾ ਹਵਾ ਚੱਲਦੀ ਹੈ।
ਹਾਂ, ਸਿੱਟੇ ਹੀ ਬਰਾਲੀ ਹੋ ਗਈ। ਤੇ ਲਓ ਜੀ, ਆਪਾਂ ਸਬਜ਼ੀ ਤਾਂ ਰਹੇ ਹੁਣ, ਤੇ ਉਹਦੇ ਵਾਲਾ ਜਿਹੜਾ ਆਪਣੀ ਪੰਜੀਰੀ ਵਾਲਾ ਕੰਮ ਵੀ ਬਿਲਕੁਲ ਫਤਿਹ ਹੋ ਗਿਆ। ਤੇ ਇਹ ਬਹੁਤ ਵੱਡਾ ਫਿਕਰ ਸੀਗਾ ਜੀ, ਕਿੱਦੇ ਦੇ ਕਰੀ ਜਾਂਦੇ ਸੀ, ਮਹੀਨਾ ਹੋ ਗਿਆ ਸਾਨੂੰ ਕਰਦਿਆਂ ਨੂੰ, ਵੀਰ ਲਾਉਣਾ ਲਾਉਣਾ।
ਹੈ ਅੰਮੀ, ਅੱਜ ਆਪਣੀ ਪਾਣੀ ਦੀ ਵਾਰੀ ਹੈ, ਡੈਡੀ ਹੋਰੇ ਖਾ ਕੇ ਵਗ ਜਾਣ।
ਹੋਰ ਪਾਣੀ ਦੀ ਵਾਰੀ ਅੱਜ ਆਪਣੀ, ਖਾ ਕੇ ਵਗ ਜਾਣਗੇ।
ਐਕਸਟਰਾ ਐਨਰਜੀ ਆ ਜਾਊ।
ਹਾਂ, ਤੇ ਬਸ ਜੀ, ਹੁਣ ਦੁੱਧ ਕੱਢ ਕੇ ਧਾਰਾਂ ਲੱਗਦੇ ਰੋਟੀ। ਜਿਹੜਾ ਵੀਰ ਆਇਆ ਸੀਗਾ ਉਹਨਾਂ ਵੀ ਇਕੱਲਾ ਹੀ ਰਹਿੰਦਾ ਗਾ ਉਹ, ਤੇ ਅੱਜ ਆਪਾਂ ਥੋੜੇ ਲੇਟ ਹੋ ਗਏ ਰੋਟੀ ਕਦੋਂ, ਤੇ ਜਦੋਂ ਦੁੱਧ ਪਾਉਣ ਗਏ ਉਦੋਂ ਰੋਟੀ ਫੜਾ ਜਾਣਗੇ ਉਹਦੀ। ਇਕੱਲਾ ਹੀ ਰਹਿੰਦਾ ਵਿਚਾਰਾ ਉਹ, ਕੋਈ ਉਹਦਾ ਘਰ ਬਾਰ ਹੈ ਨਹੀਂ। ਤੇ ਕੰਮ ਕਰਿਆ ਵਿਚਾਰੇ ਨੇ ਇੰਨਾ, ਬਹੁਤ ਜ਼ਿਆਦਾ ਕੰਮ ਕਰਿਆ। ਆਦੇ ਹੁੰਦੇ ਵੀ ਪੂਰਾ ਜਿੰਨੇ ਵੀ ਆਪਾਂ ਹਨਾ ਆਖ ਦਿੰਦੇ ਵੀ ਪੈਸੇ ਦਿੰਦੇ ਆ, ਇੰਨੀ ਦਿਹਾੜੀ ਇੰਨੀ, ਪਰ ਅੱਜ ਉਹ ਪੂਰਾ ਹੱਕ ਮੋੜ ਕੇ ਗਿਆ। ਲਓ ਜੀ, ਟਾਈਮ ਹੋ ਚੁੱਕਿਆ ਛੇ ਦਾ, ਤੇ ਮੈਂ ਇੱਧਰ ਆਟਾ ਉਟਾ ਗੁੰਨ ਲਿਆ ਤੇ ਸਬਜ਼ੀ ਸੁਬਜ਼ੀ ਆਪਣੀ ਬਣੀ ਹੈ, ਤੇ ਦੁੱਧ ਕੜੀ ਜਾਂਦਾ ਸੀਗਾ। ਮੈਂ ਕਿਹਾ ਚਲੋ ਕੱਢ ਜਾਣ ਦੋ, ਫਿਰ ਇਹਦੀ ਪੁਣਾ ਪਣਾਈ ਕਰਕੇ ਪਤੀਲੀ ਮਾਂਜ ਕੇ ਲੱਗਦੀ ਹੈ ਰੋਟੀ। ਤੇ ਜਸ਼ਨ ਦੇ ਡੈਡੀ ਹੁਣੀ ਨਹਾ ਕੇ ਆਏ, ਫਿਰ ਇਹ ਜਾਣਗੇ, ਨਾਲ ਤਾਂ ਰੋਟੀ ਲੈ ਜਾਣਗੇ ਬਾਈ ਦੀ ਤੇ ਨਾਲੇ ਦੁੱਧ ਪਾਏ ਆਉਣਗੇ। ਤੇ ਬਾਕੀ ਜੀ ਸਮਾਨ ਆਪਣਾ ਸਾਰਾ ਤਿਆਰ ਹੈ, ਹੋ ਪਈ ਹੈ। ਤੇ ਇਹਨੂੰ ਮੰਮੀ ਨਾ, ਮੰਮੀ ਨੇ ਹਜੇ ਨਹਾਉਣਾ, ਨਹਾ ਨੂੰ ਕੇ ਫਿਰ ਮੰਮੀ ਸਾਂਭ ਦੇਣਗੇ, ਤੇ ਮੈਂ ਲੱਗਦੀ ਹਾਂ ਰੋਟੀ। ਤੇ ਕੱਪੜੇ ਹਾਂ ਪਏ ਤੁਹਾਡੇ ਬਾਹਰ ਹੀ, ਅੱਜ ਲਾਏ ਨਹੀਂ ਹਜੇ, ਹਾਈ ਪਾ ਲਓ। ਇੱਕ ਇੱਧਰ ਪਿਆ ਕੁੜਤਾ, ਹਾਂ ਪਿਆ ਪਜਾਮਾ ਇੱਧਰਲੇ ਪਾਸੇ ਆ। ਤੇ ਬਸ ਜੀ ਫੇਰ ਲਾ ਲਿਆ ਹਨਾ। ਚਲੋ ਐ ਹੋ ਜਾਂਦਾ ਵੀ ਜੋ ਹੁਣ ਜਿਵੇਂ ਖੇਤ ਦਾ ਕੰਮ ਕਰਦੇ ਆ ਇੰਨੇ ਹਨਾ, ਸਾਰੀਆਂ ਅੱਗੇ ਭੈਣਾਂ ਕਹਿ ਦਿੰਦੀਆਂ ਸੀ ਵੀਰਾ ਕੰਮ ਬਹੁਤ ਕਰਦਾ, ਵੀ ਇਹਨਾਂ ਨੂੰ ਥੋੜ੍ਹਾ ਜਿਹਾ ਵੀ ਜਿਵੇਂ ਆਂਡੇ ਵਗੈਰਾ ਜਾਂ ਵੀ ਹੋਰ ਲਾ ਕੇ ਦਿਆ ਕਰੋ ਕੁਛ। ਤੇ ਬਾਕੀ ਜੀ ਆਖਦੇ ਹੁੰਦੇ ਆ ਵੀ ਫੇਰ ਹੀ ਕੰਮ ਹੁੰਦਾ ਹਨਾ, ਜੇ ਚੰਗਾ ਖਾਵਾਂਗੇ ਤੇ ਚਲੋ ਫੇਰ ਹੀ ਕੰਮ ਕਰਨਗੇ, ਚੰਗਾ ਖਾਣਗੇ। ਚਲੋ ਐਂ ਹੋ ਜਾਂਦਾ ਵੀ ਇਹਨਾਂ ਦੇ ਬਹਾਨੇ ਨਾਲ ਆਪ ਵੀ ਖਾ ਲਾਂਗੇ ਨਾਲ ਹਨਾ। ਤੇ ਚਲੋ ਜੀ ਸਾਰਾ ਪਰਿਵਾਰ ਹੀ ਖਾ ਲੂਗਾ ਹਨਾ, ਵਧੀਆ ਬਣ ਗਿਆ। ਬਾਕੀ ਜ਼ਿਆਦਾ ਸਮਾਨ ਆਪਾਂ ਇਹਦੇ ਵਿੱਚ ਉਹੀ ਪਾਇਆ ਵੀ ਢੂਈ ਨਾ ਦੁਖੇ। ਸਾਡੇ ਨਾ ਜਸ਼ਨ ਦੇ ਡੈਡੀ ਦੀ ਢੂਈ ਦੁਖਣ ਲੱਗ ਜਾਂਦੀ, ਮੰਮੀ ਦੀ ਵੀ ਢੂਈ ਦੁਖਦੀ ਆ, ਤੇ ਕਦੇ ਕਦੇ ਜਿਵੇਂ ਮਸ਼ੀਨ ਦਾ ਕੰਮ ਕਰਦੀ ਹਾਂ ਮੇਰੀ ਵੀ ਦੁਖਣ ਲੱਗ ਜਾਂਦੀ ਕਦੇ ਕਦੇ ਤਾਂ। ਤੇ ਸਾਡੇ ਡੈਡੀ ਦੀ ਵੀ ਢੂਈ, ਬਸ ਅਸੀਂ ਚਾਰ ਜਣਿਆਂ ਦੀ ਢੂਈ, ਡੈਡੀ ਦੀ ਵੀ ਦੁਖਣ ਲੱਗ ਜਾਂਦੀ। ਡੈਡੀ ਨੇ ਡੈਡੀ ਦੱਸਦੇ ਹੁੰਦੇ ਆ ਪਹਿਲਾਂ, ਕਹਿੰਦਾ ਜਦੋਂ ਮੈਂ ਜਿਵੇਂ ਜਸ਼ਨ ਦੇ ਡੈਡੀ ਵਰਗਾ ਸੀਗਾ, ਕਹਿੰਦਾ ਜਦੋਂ ਉਦੋਂ ਵੀ ਮੇਰੇ 'ਤੇ, ਕਹਿੰਦਾ ਜਦੋਂ ਮੈਂ ਗੱਭਰੂ ਸੀ, ਕਹਿੰਦਾ ਉਦੋਂ ਨਾ ਡੈਡੀ ਨੇ ਹਲ ਹੁਲ ਚੱਕ ਲਏ ਸੀ ਇਕੱਲਿਆਂ ਨੇ, ਪਤਾ ਨਹੀਂ, ਤੇ ਉਦੋਂ ਦੀ ਕਹਿੰਦਾ ਮਾੜੀ ਵੀ ਦੁਖਣ ਲੱਗੀ ਆ ਤੇ ਸੈੱਟ ਹੋਈ ਨਹੀਂ। ਤੇ ਤੁਹਾਨੂੰ ਪਤਾ ਜਦੋਂ ਉਮਰ ਵੱਧਦੀ ਜਾਂਦੀ ਆ ਹਨਾ, ਫਿਰ ਉਹ ਜਿਹੜੇ ਵੀ ਵੀ ਹੱਡ ਆ ਹਨਾ ਜਿਹੜੇ ਕਮਜ਼ੋਰੇ ਹੁੰਦੇ ਜਾਂਦੇ ਆ, ਫਿਰ ਜਿਹੜੀ ਤਕਲੀਫ ਹੁੰਦੀ ਆ ਫਿਰ ਉਹ ਉਮਰ ਦੇ ਹਿਸਾਬ ਨਾਲ ਵੱਧਦੀ ਜਾਂਦੀ ਆ। ਤੇ ਚਲੋ ਸਾਰੇ ਖਾ ਲੈਣਗੇ ਵਧੀਆ, ਜ਼ਿਆਦਾ ਸਮਾਨ ਇਹੀ, ਪਰ ਬਾਕੀ ਜੀ ਆਪਾਂ ਵੀ ਖੁੱਲ੍ਹਾ ਡੁੱਲਾ ਬਣਾਇਆ ਹਨਾ, ਸਾਰੇ ਵਧੀਆ ਵੀ ਖਾ ਲੈਣਗੇ ਹਨਾ। ਚਲੋ ਸਿਆਲ ਸੁਲ ਆਪਣਾ ਵਧੀਆ ਸੌਖਾ ਟੱਪ ਜੂਗਾ। ਤੇ ਬਾਕੀ ਆਖਦੇ ਹੁੰਦੇ ਆ ਜੀ, ਜੇ ਇੰਨੀ ਮਿਹਨਤ ਕਰਦੇ ਆ ਹਨਾ, ਸਾਰਾ ਦਿਨ ਸਾਰਾ ਪਰਿਵਾਰ ਹੀ ਲੱਗੇ ਰਹਿੰਦੇ ਆ ਹਨਾ, ਜੇ ਚੰਗਾ ਖਾਵਾਂਗੇ ਫੇਰ ਹੀ ਕੰਮ ਹੋਊਗਾ। ਤੇ ਇਕੱਲੀ ਰੋਟੀ ਨਾਲ ਤਾਂ ਤੁਹਾਨੂੰ ਪਤਾ ਕੰਮ ਵੀ ਨਹੀਂ ਹੁੰਦਾ। ਭਲਾ ਭਲਾ ਦੀ ਊਂ ਆਪਾਂ ਤਾਂ ਦੁੱਧ ਘਿਓ ਦਹੀਂ ਪੀਂਦੇ ਹਾਂ ਹਨਾ, ਪਰ ਜਿੱਥੇ ਇਹ ਚੀਜ਼ ਨੇ ਕੰਮ ਕਰਨਾ ਹਨਾ, ਤਾਂ ਵੀ ਸਿਆਲ ਦੇ ਵਿੱਚ ਹੀ ਤੁਹਾਨੂੰ ਐਂ ਪਤਾ ਹੁੰਦਾ, ਪਤਾ ਹੀ ਹੈ ਜੀ ਖਾਧਾ ਜਾਂਦਾ ਹਨਾ। ਹੋਰ ਤਾਂ ਗਰਮੀ ਦੇ ਵਿੱਚ ਤਾਂ ਇਹੋ ਜਿਹੀਆਂ ਚੀਜ਼ਾਂ ਇਹ ਖਰਾਬ ਹੋ ਜਾਂਦਾ ਜਲਦੀ, ਨਾ ਹੀ ਖਾਧਾ ਜਾਵੇ, ਕਿਉਂਕਿ ਇਹਦੇ ਵਿੱਚ ਜਿਹੜੀਆਂ ਦਵਾਈਆਂ ਪੈਂਦੀਆਂ ਦੇਸੀ ਸਾਰੀਆਂ ਗਰਮ ਹੁੰਦੀਆਂ। ਸਿਆਲ ਦੇ ਵਿੱਚ ਵਧੀਆ ਖਾਧਾ ਜਾਂਦਾ, ਸਿਆਲ ਦੇ ਜਿਹੜੇ ਕਿ ਤਿੰਨ ਮਹੀਨੇ ਹੁੰਦੇ ਜ਼ਿਆਦਾ ਠੰਡ ਦੇ ਹਨਾ, ਉਦੋਂ ਇਹ ਚੀਜ਼ ਖਾਧੀ ਜਾਂਦੀ ਹੈ। ਚਲੋ ਹੁਣ ਇਹਦਾ ਬਹੁਤ ਜ਼ਿਆਦਾ ਵੱਡਾ ਫਿਕਰ ਸੀਗਾ ਸਾਨੂੰ ਨੂੰਹ ਸੱਸ ਨੂੰ, ਮਹੀਨਾ ਹੋ ਗਿਆ ਸੀ ਵੀ ਕਦੇ ਸਾਨੂੰ ਵੀ ਜਸ਼ਨ ਦੇ ਡੈਡੀ ਕਿੱਦਾਂ ਦਵਾਈਆਂ ਲਿਆ ਕੇ ਦੇਣਗੇ, ਕਿੱਦਾਂ ਦਵਾਈਆਂ ਲਿਆ ਕੇ ਦੇਣਗੇ ਤੇ ਅਸੀਂ ਰਲਾਵਾਂਗੇ। ਤੇ ਚਲੋ ਫਾਈਨਲੀ ਬਹੁਤ ਵੱਡਾ ਫਿਕਰ ਹੈ ਜਿਹੜਾ ਨਿਬੜ ਗਿਆ। ਤੇ ਅੱਜ ਮਿਸਤਰੀ ਨਹੀਂ ਆਇਆ, ਕੱਲ੍ਹ ਨੂੰ ਸ਼ਾਇਦ ਤਿੱਕਰ ਵੀ ਉਮੀਦ ਤਾਂ ਪੂਰੀ ਆ ਵੀ ਸ਼ਾਇਦ ਆਉਣਗੇ। ਜਸ਼ਨ ਦੇ ਡੈਡੀ ਹੁਣ ਸ਼ਾਮ ਨੂੰ ਜਾ ਕੇ ਆਉਣਗੇ, ਦੁੱਧ ਪਾਉਣ ਗਏ ਜਦੋਂ, ਤੇ ਪਰ ਵੀ ਸ਼ਾਇਦ ਵੀ ਆ ਵੀ ਸਕਦੇ ਆ। ਪੂਰੀ ਉਮੀਦ ਆਸ ਇਹੀ ਹੈ ਵੀ ਆਉਣਗੇ। ਬਾਕੀ ਆਖਦੇ ਹੁੰਦੇ ਤਾਂ ਕੰਮ ਹੋ ਜੇ ਬੰਦੇ ਨੂੰ, ਉਹ ਆਪਾਂ ਕਹਿ ਨਹੀਂ ਸਕਦੇ। ਤੇ ਚਲੋ ਸਾਰੇ ਕੰਮ ਹੌਲੀ ਹੌਲੀ ਹੋ ਜਾਣਗੇ ਹਨਾ। ਤੇ ਚਲੋ ਜੀ, ਤੇ ਅੱਜ ਜਿਹੜਾ ਵੀ ਸਮਾਨ ਇਹ ਆਪਾਂ ਪਾਇਆ ਗਾ ਜਿੰਨਾ ਵੀ ਹੈ ਨਾ, ਸੱਤ ਕਿੱਲੋ ਘਿਓ ਦੇ ਹਿਸਾਬ ਨਾਲ ਆਪਾਂ ਸਾਰਾ ਸਮਾਨ ਪਾਇਆ। ਸੱਤ ਕਿੱਲੋ ਘਿਓ ਦੇ ਵਿੱਚ ਛੇ ਕਿੱਲੋ ਆਟਾ ਪਾਇਆ ਤੇ ਬਾਕੀ ਆਪਾਂ ਕਿੱਲੋ ਪਾਇਆ ਆਪਾਂ ਬੇਸਣ, ਜਾਣੀ ਕਿ ਭੁੱਜੇ ਹੋਏ ਛੋਲੇ, ਉਹ ਪੀਸ ਕੇ ਉਹ ਪਾਏ ਆ। ਤੇ ਬਾਕੀ ਸਾਰਾ ਸਮਾਨ ਜੀ ਵੀ ਸੱਤ ਕਿੱਲੋ ਘਿਓ ਦਾ ਕਹਿ ਕੇ ਹਿਸਾਬ ਨਾਲ ਲਿਆਂਦਾ ਸੀ, ਉਹ ਉਹਨਾਂ ਨੇ ਆਪਣੇ ਹਿਸਾਬ ਨਾਲ ਪਾਤਾ ਸੀ। ਕਈ ਚੀਜ਼ਾਂ ਢਾਈ ਢਾਈ ਸੌ ਗ੍ਰਾਮ ਸੀ, ਕੋਈ ਚੀਜ਼ ਅੱਧਾ ਕਿੱਲੋ ਸੀ, ਕੋਈ ਚੀਜ਼ ਕਿੱਲੋ ਕਿੱਲੋ ਸੀ। ਮਖਾਣੇ ਵੀ ਜਿਹੜੇ ਫੁੱਲ ਮਖਾਣੇ ਪਾਏ ਆ ਉਹ ਵੀ ਕਿੱਲੋ ਸੀਗੇ। ਤੇ ਬਾਕੀ ਖੰਡ ਸੀਗੀ ਮੈਨੂੰ ਲੱਗਦਾ ਚਾਰ ਪੰਜ ਕਿੱਲੋ, ਪੰਜ ਕਿੱਲੋ ਖੰਡ ਸੀਗੀ। ਤੇ ਸਾਰਾ ਕੁਝ ਪਾ ਪਾ ਕੇ ਹੁਣ ਚੈੱਕ ਕਰਿਆ, ਇਹ ਤੋਂ ਬਾਅਦ ਸਭ ਮਿੱਠਾ ਕੀ ਸਾਰਾ ਬਹੁਤ ਜ਼ਿਆਦਾ ਵਧੀਆ ਬਣਿਆ ਹੈਗਾ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਵੀ ਇੱਥੇ ਐਂਡ ਕਰਦੇ ਆ। ਮੈਂ ਤਾਂ ਉਹਦਾ ਲੱਗ ਕੇ ਰੋਟੀ ਤੇ ਬਾਈ ਦੀ ਰੋਟੀ ਪਹੁੰਚਦੀ ਕਰੀਏ ਵਿਚਾਰੇ ਦੀ। ਤੇ ਉਹ ਤਾਂ ਕਹਿੰਦਾ ਸੀ, ਕਹਿੰਦਾ ਨਹੀਂ ਮੈਂ ਰੋਟੀ ਨਹੀਂ ਮੇਰੇ ਭੇਜਿਓ, ਕਹਿੰਦਾ ਮੈਂ ਗੁਰਦੁਆਰੇ ਖਾ ਲੂੰਗਾ। ਵੀ ਉਹਦਾ ਕੋਈ ਘਰ ਪਰਿਵਾਰ ਹੈ ਨਹੀਂ ਜੀ ਪੰਜਾਬ ਤੋਂ, ਇਕੱਲਾ ਹੀ ਰਹਿੰਦਾ, ਕਿਸੇ ਦੀ ਦੁਕਾਨ ਵਿਹਲੀ ਪਈ ਆ ਉੱਥੇ, ਦੁਕਾਨ ਦੇ ਵਿੱਚ ਹੀ ਸੌਂਦਾ, ਉੱਥੇ ਹੀ ਰਹਿੰਦਾ। ਕਹਿੰਦਾ ਮੈਨੂੰ ਤਾਂ ਘਰ ਛੱਡਣ ਨੂੰ ਦਸ ਸਾਲ ਹੋ ਗਏ ਕਹਿੰਦਾ।
ਕਦੇ ਮੈਂ ਕਿਸੇ ਪਿੰਡ ਡੇ ਡੇਰਾ ਲਾ ਲੈਣਾ, ਕਦੇ ਮੇਰਾ ਮੋਹ ਨਹੀਂ ਕਹਿੰਦਾ ਘਰੇ ਜਾਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਕਹਿੰਦਾ ਜਦੋਂ ਦਾ ਮੇਰਾ ਬਾਪੂ ਮੁੱਕਿਆ, ਪਿਓ ਮੁੱਕਿਆ, ਇੱਕ ਮੇਰਾ ਭਰਾ ਮੁੱਕ ਗਿਆ ਦਾ, ਮੈਂ ਉਦੋਂ ਦਾ ਘਰੇ ਨਹੀਂ ਜਾਂਦਾ। ਅਤੇ ਅਸੀਂ ਚਾਰ ਭਰਾ ਭਰਾ ਹੀ ਭਰਾ ਦਾ, ਤਿੰਨ ਮੇਰੇ ਭਰਾ ਸੀ, ਇੱਕ ਮੈਂ ਹੋ ਗਿਆ ਕਹਿੰਦਾ, ਅਤੇ ਮੇਰੀ ਮੰਮੀ ਹੈਗੀ, ਇੱਕ ਭਰਾ ਵਿਆਹਿਆ ਦਾ, ਇੱਕ ਕੁਆਰਾ, ਇੱਕ ਮੁੱਕ ਗਿਆ ਸੀ, ਇੱਕ ਮੈਂ ਆ। ਅਤੇ ਪਰ ਇਹ ਘ ਘਰੇ ਨਹੀਂ ਜਾਂਦਾ ਜੀ, ਇੱਥੇ ਹੀ ਹੁੰਦਾ। ਅਤੇ ਕੰਮ ਵਿਚਾਰੇ ਨੇ ਐਵੇਂ ਆਖੀਏ ਬਹੁਤ ਜ਼ਿਆਦਾ ਉਹ ਕਰਿਆ ਅਤੇ ਬਹੁਤ ਜ਼ਿਆਦਾ ਕੰਮ ਕਰਿਆ ਜੀ ਪੂਰਾ ਖਿੱਚ ਦੇ ਨਾਲ। ਅਤੇ ਹੁਣ ਉਨੇ ਦਿਨ ਆਪਣੇ ਆਊਗਾ ਵੀਰਾ ਇਹ, ਜਿੰਨੇ ਦਿਨ ਆਪਣੇ ਮਿਸਤਰੀ ਲੱਗੂਗਾ। ਅਤੇ ਬਾਕੀ ਰੋਟੀ ਇਹਦੀ ਪਹੁੰਚਦੀ ਕਰਾਂਗੇ ਵਿਚਾਰੇ ਦੀ। ਅਤੇ ਰੋਟੀ ਅਸੀਂ ਆਖਿਆ, ਕਹਿੰਦਾ ਸੀ ਗੁਰਦੁਆਰਾ ਸਾਹਿਬ ਖਾ ਲਓ। ਮੈਂ ਕਿਹਾ ਨਹੀਂ ਵੀਰੇ, ਮੈਂ ਕਿਹਾ ਜਦੋਂ ਸਾਡੇ ਆਇਆ, ਮੈਂ ਕਿਹਾ ਚਲੋ ਅਸੀਂ ਹੀ ਤੇਰੇ ਕੋਲ ਰੋਟੀ ਪਹੁੰਚਦੀ ਕਰ ਦਾਂਗੇ। ਉਹ ਵਗ ਗਿਆ ਵੀਰਾ ਪੰਜ ਵਜੇ ਵਗ ਗਿਆ, ਪੰਜ ਸਵਾ ਕੁ ਪੰਜ। ਤੁਹਾਨੂੰ ਪਤਾ ਉਦੋਂ ਆਪਣੇ ਰੋਟੀ ਕਿੱਥੇ ਬਣੀ ਹੁੰਦੀ ਹੈ ਨਾ, ਹੁਣ ਫੜਾ ਦੇਣਗੇ, ਛੇ ਦਾ ਟਾਈਮ ਹੋ ਗਿਆ ਹੁਣ। ਅਤੇ ਚਲੋ ਗਰੀਬ ਦਾ ਪੁੰਨ ਹੁੰਦਾ ਜੀ ਹੈ ਨਾ। ਹਜੇ ਜਸ਼ਨ ਦੇ ਡੈਡੀ ਆਖੀ ਜਾਂਦੇ ਸੀ, ਕਹਿੰਦੇ ਕਰਦਾ ਸੀ ਮੇਰੇ ਕੋਲ ਬੂਟ ਹੈ ਨਹੀਂ, ਬੂਟ ਹੈ ਨਹੀਂ, ਅਤੇ ਕਹਿੰਦਾ ਮੈਂ ਇਹਦੇ ਬੂਟ ਵੀ ਪਵਾ ਕੇ ਦੇਊਂਗਾ, ਕਹਿੰਦਾ ਬੂਟ ਪਵਾ ਕੇ ਦੇ ਦੂੰਗਾ, ਇਹਦਾ ਗਰੀਬ ਦਾ ਪੁੰਨ ਲੱਗਦਾ। ਚਲੋ ਜੀ, ਅਤੇ ਉਹ ਆਖਦੇ ਹੁੰਦੇ ਆ ਨਾ, ਜੇ ਆਪਾਂ ਗਰੀਬ ਨੂੰ ਦਿੰਦੇ ਹਾਂ ਹੈ ਨਾ, ਮਾਲਕ ਦੇਖਦਾ ਜੀ, ਆਪੇ ਵੱਧ ਦਿੰਦਾ ਹੈ ਨਾ। ਅਤੇ ਉਹ ਆਏ ਹੁੰਦਾ ਜੀ, ਜੇ ਆਪਾਂ ਆਖਦੇ ਨਾ ਵੀ ਜੇ ਆਪਾਂ ਵੀ ਆਪਾਂ ਨੂੰ ਵਾਹਿਗੁਰੂ ਨੇ ਦਿੱਤਾ ਹੈ ਨਾ, ਅਤੇ ਵੀ ਚਲੋ ਵਧੀਆ ਮਿਹਨਤ ਕਰਦੇ, ਮਿਹਨਤ ਦਾ ਫਲ ਦਿੰਦਾ ਹੈ ਨਾ, ਤਾਂ ਜੇ ਆਪਾਂ ਕਿਸੇ ਗਰੀਬ ਨੂੰ ਦੇ ਦਾਂਗੇ ਸਿਆਲ ਦੇ ਵਿੱਚ ਹੈ ਨਾ ਜੀ, ਵਿਚਾਰੇ ਨੂੰ ਬੂਟ ਲਿਆ ਕੇ ਦੇ ਦਾਂਗੇ, ਕਿੱਡੀ ਕੁ ਗੱਲ ਹੈ, ਅਤੇ ਪੁੰਨ ਵਾਲਾ ਕੰਮ ਹੈ ਜੀ ਹੈ ਨਾ। ਅਤੇ ਆਖਦੇ ਹੁੰਦੇ ਕਿਸੇ ਦਾ ਮਾੜਾ ਨਾ ਕਰੋ ਜੀ ਹੈ ਨਾ। ਅਤੇ ਬਾਕੀ ਵਾਹਿਗੁਰੂ ਸਾਹਿਬ ਦੇਖਦਾ ਜੀ ਸਭ, ਉਹਨੂੰ ਪਤਾ ਜਾਣੀ ਜਾਣਾ ਉਹ ਹੈ ਨਾ ਰੱਬ। ਅਤੇ ਆਪਾਂ ਤਾਂ ਆਪਦਾ ਕਰਮ ਕਰਨ ਵਾਲੇ, ਕਰਮ ਬਸ ਵੀ ਉਹ ਕਰੋ, ਚੰਗੇ ਕਰੋ ਹੈ ਨਾ, ਅਤੇ ਫਲ ਵਾਹਿਗੁਰੂ ਨੇ ਦੇਣਾ ਗਾ। ਅਤੇ ਬਸ ਲੱਗੇ ਰਹੋ ਜੀ ਆਪਦੀ ਮਿਹਨਤ 'ਤੇ, ਆਖਦੇ ਹੁੰਦੇ ਭਰੋਸਾ ਰੱਖੋ, ਕੰਮ ਲੱਗੇ ਰਹੋ ਅਤੇ ਫਲ ਤਾਂ ਇੱਕ ਦਿਨ ਜ਼ਰੂਰ ਮਿਲਦਾ। ਹੱਥਾਂ ਦੇ ਹੱਥ ਤਾਂ ਕਿਸੇ ਨੂੰ ਕੁਛ ਨਹੀਂ ਮਿਲਦਾ ਜੀ, ਜੇ ਕਰਾਂਗੇ ਫੇਰ ਮਿਲਦਾ। ਅਤੇ ਚਲੋ ਜੀ, ਮੈਂ ਪਾਉਣਾ ਦੁੱਧ ਅਤੇ ਦੁੱਧ ਲੱਗੀ ਰੋਟੀ, ਫਿਰ ਉਹਨਾਂ ਨੇ ਜਾਣਾ ਗਾ ਅਤੇ ਰੋਟੀ ਫੜਾ ਕੇ ਆਉਣਗੇ ਬਾਈ ਦੇ ਨਾਲ, ਪਾ ਕੇ ਆਉਣਗੇ ਦੁੱਧ, ਨਾਲੇ ਜਾ ਕੇ ਆਉਣਾ ਮਿਸਤਰੀ ਕੋਲੇ, ਅਤੇ ਫਿਰ ਡੈਡੀ ਵਰਗੇ ਵੀ ਖਾ ਲੈਣਗੇ। ਅਤੇ ਚਲੋ ਜੀ, ਅੱਜ ਵਾਲੀ ਅੱਜ ਭਾਈ ਮੰਮੀ ਨੇ ਬਹੁਤ ਜ਼ਿਆਦਾ ਮਿਹਨਤ ਲਾਈ ਹੈ। ਮੰਮੀ ਮੰਮੀ ਤਾਂ ਇੱਥੇ ਉਹ ਤਾਂ ਇਹਨਾਂ ਦੇ ਜਿਹੜਾ ਖੁਰਚਣਾ ਸੀਗਾ ਥੋੜ੍ਹਾ ਤਿੱਖਾ ਹੈ ਇਹਦੇ, ਮੈਨੂੰ ਲੱਗਦਾ ਮੰਮੀ ਭੈਣੇ ਇਹਦੇ ਡੰਡੀ ਡੁੰਡੀ ਤਾਂ ਹੋਊਗੀ, ਲੈ ਗਈ ਹੋਊਗੀ।
ਹੋਰ ਪਤਾ ਨਹੀਂ ਕਿਵੇਂ ਕੁਛ ਨਹੀਂ ਡੰਡੀ ਵਾਲੇ ਖੁਰਚਣਾ ਤਾਂ ਉਹਦਾ ਸੋ
ਹਾਂ, ਤੇ ਇਹਦੇ ਨਾਲ ਜੀ ਲੱਕੜ ਦੀ ਡੰਡੀ ਹੈ ਨਹੀਂ ਸੀ, ਤੇ ਮੰਮੀ ਦੇ ਨਾ ਜਿਹੜਾ ਕਿ ਇੱਥੇ ਖੁੱਭ ਗਿਆ, ਤੇ ਮੰਮੀ ਦੇ ਇੱਥੇ ਪਿਲਕਰਾ ਹੋ ਗਿਆ ਹੱਥ ਦੇ ਵਿੱਚ। ਤੇ ਮੰਮੀ ਨੇ ਬਾਕੀ ਜੀ ਹੈ ਨਾ, ਜਿਹੜੇ ਬਜ਼ੁਰਗ ਹੁੰਦੇ ਸਿਆਣੇ, ਉਹਨਾਂ ਨੂੰ ਕਿੰਨਾ ਸਾਰਿਆਂ ਦਾ ਫਿਕਰ ਹੁੰਦਾ ਹੈ ਨਾ, ਵੀ ਰਲਾ ਲਈਏ, ਮੈਂ ਰਲਾ ਕੇ ਦੇ ਦਾਂ ਆਪਦੇ ਪੁੱਤ ਨੂੰ, ਰਲਾ ਕੇ ਦੇ ਦਾਂ ਹੈ ਨਾ, ਕਿੱਦਾਂ ਦੀ ਲੱਗੀ ਸੀ, ਖਾ ਲੂਗਾ ਇਹ, ਖਾ ਲੂਗਾ। ਤੇ ਚਲੋ ਅੱਜ ਫਾਈਨਲੀ ਮੰਮੀ ਨੇ ਰਲਾ ਕੇ ਦੇ ਤਾ। ਤੇ ਚਲੋ ਜੀ, ਆਖ ਦਿੰਦੀ ਇਹਦੀ ਢੂਹੀ ਦੁਖਦੀ ਹੈ, ਮੈਂ ਰਲਾ ਕੇ ਦੇਣਾ, ਮੈਂ ਰਲਾ ਕੇ ਦੇਣਾ। ਤੇ ਚਲੋ ਜੀ, ਅੱਜ ਮੰਮੀ ਦਾ ਬਹੁਤ ਵੱਡਾ ਫਿਕਰ ਮੁੱਕ ਗਿਆ ਹੈ ਮੰਮੀ।
ਹੋਰ ਕਿੱਦੇ ਦੇ ਆਦੇ ਸੀ, ਮਸਾਂ ਹੀ ਦਿਨ ਆਇਆ ਭੈ ਸਾਡਾ ਤਾਂ।
ਹੋਰ
ਆਈ ਚੌਂਟਾ ਜਾ।
ਚੌਂਟਾ ਫੂਕਣੀ ਦੇ ਮੈਂ ਚੌਂਟਾ ਦਾ ਮੇਰੇ ਕੋਲ ਨਹੀਂ, ਪਤਾ ਨਹੀਂ ਕਿੱਥੇ ਕਰਦੀ ਆ ਇਕੱਠਾ ਸਮਾਨ। ਚਲੋ ਜੀ, ਮਿਲਦੇ ਆ ਕੱਲ ਨੂੰ ਆਪਾਂ ਕਿਸੇ ਨਵੇਂ ਬਲੌਗ ਦੇ ਨਾਲ। ਤੇ ਅੱਜ ਵਾਲਾ ਬਲੌਗ ਤਾਂ ਬਸ ਆਪਣਾ ਪੰਜੀਰੀ ਦੇ ਹੀ ਆਇਆ, ਪੰਜੀਰੀ ਰਲਾਈ ਹੈ ਤੇ ਸਵਾਦ ਬਹੁਤ ਜ਼ਿਆਦਾ ਵਧੀਆ ਬਣੀ ਹੈ। ਡੈਡੀ ਨੂੰ ਆਪਾਂ ਛਕਾਇਆ, ਡੈਡੀ ਨੇ ਛਕ ਲਈ, ਜਸ਼ਨ ਨੇ ਛਕ ਲਈ ਤੇ ਜਸ਼ਨ ਦੇ ਡੈਡੀ ਨਾਲ ਹਾਂ, ਕੇਰਾ ਮੰਮੀ ਲੇਟੀ ਚੂਰਾ ਪਾ ਕੇ ਆਉਂਦੇ ਆ ਤੇ ਫੇਰ ਨਹਾਉਣਗੇ ਬਸ ਲੇਟੀ ਲੂਟੀ ਪਾ ਕੇ।
ਤੇਰਾ ਖਰਾਕਾ ਖਰਾਕਾ ਪਾ ਕੇ ਆਉਣੀ ਆ।
ਮੈਂ ਲੱਗਦੀ ਆ ਰੋਟੀ। ਚਲੋ ਜੀ, ਮਿਲਦੇ ਆ ਕੱਲ ਨੂੰ ਕਿਸੇ ਨਵੇਂ ਵਲੌਗ ਦੇ ਨਾਲ। ਸਾਰੇ ਭੈਣ ਭਰਾ ਇਸੇ ਤਰ੍ਹਾਂ ਫੁੱਲ ਸਪੋਰਟ ਕਰਿਆ ਕਰੋ ਜੀ, ਸੋਹਣੇ ਸੋਹਣੇ ਕਰਿਆ ਕਰੋ ਕਮੈਂਟ। ਬਾਕੀ ਸਾਰੇ ਭੈਣ ਭਰਾ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ, ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਸਾਰਿਆਂ ਦਾ ਦਿਲ ਤੋਂ ਧੰਨਵਾਦ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।